ਲਓ ਜੀ, ਜਿਨ੍ਹਾਂ ਦਾ ਭੈਣਾਂ ਦਾ ਅੱਧਾ ਸਿਰ ਦੁਖਦਾ, ਪੂਰਾ ਸਿਰ ਦੁਖਦਾ, ਗਰਦਨ 'ਚ ਦਰਦ ਰਹਿੰਦਾ ਤੇ ਮਾਈਗ੍ਰੇਨ ਦੀ ਪ੍ਰੋਬਲਮ, ਅੱਜ ਉਹਨਾਂ ਲਈ ਆਪਾਂ ਘਰ ਦੇ ਵਿੱਚ ਬਣਾਵਾਂਗੇ ਦੇਸੀ ਦਵਾਈ। ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡਾ ਸਾਰਿਆਂ ਦਾ ਆਪਣੇ ਪੇਜ ਤੇ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ। ਜਿਹੜੀ ਇਹ ਵੀਡੀਓ ਹੈ, ਇਹ ਉਹਨਾਂ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਦਾ ਅੱਧਾ ਸਿਰ ਦੁਖਦਾ, ਸਾਰਾ ਸਿਰ ਦੁਖਦਾ, ਮਾਈਗ੍ਰੇਨ ਦੀ ਪ੍ਰੋਬਲਮ ਹੈ, ਨਿਗਾਹ ਕਮਜ਼ੋਰ ਹੈ। ਜਿਹੜੀਆਂ ਆਪਣੀਆਂ ਬਰੀਕ ਨਸਾਂ ਹੈ, ਇਹ ਕਮਜ਼ੋਰ ਹੋਣ ਕਾਰਨ ਨਿਗਾਹ ਵੀ ਕਮਜ਼ੋਰ ਹੋ ਜਾਂਦੀ ਹੈ, ਸਿਰ 'ਚ ਦਰਦ ਰਹਿੰਦਾ ਹੈ। ਤੇ ਇਹਦੇ ਲਈ ਆਪਾਂ ਇੱਕ ਅੱਜ ਘਰੇ ਦਵਾਈ ਬਣਾਵਾਂਗੇ ਦੇਸੀ, ਜਿਹੜੀ ਬਹੁਤ ਹੀ ਵਧੀਆ ਸੌ ਪਰਸੈਂਟ ਰਿਜ਼ਲਟ ਹੈ। ਤੇ ਬਣਾਉਣ ਦਾ ਤੁਹਾਨੂੰ ਹੁਣ ਆਪਾਂ ਦੱਸਾਂਗੇ ਤਰੀਕਾ, ਤੇ ਆਜੋ ਵੀਡੀਓ ਨਾਲ ਬਣੇ ਰਹੋ। ਤੋਂ ਪਹਿਲਾਂ ਆਪਾਂ ਇੱਕ ਨਾਰੀਅਲ ਦਾ ਗੁੱਟ ਲੈਣਾ। ਇਹਨੂੰ ਅਸੀਂ ਤਾਂ ਨਾਰੀਅਲ ਦਾ ਗੁੱਟ ਕਹਿੰਦੇ ਆ, ਤੁਸੀਂ ਬਾਕੀ ਸਿਰੇ ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕੀ ਕਹਿੰਦੇ ਹੋ। ਅਸੀਂ ਇਹਨੂੰ ਠੇਠ ਪੰਜਾਬੀ 'ਚ ਨਾਰੀਅਲ ਦਾ ਗੁੱਟ ਹੀ ਕਹਿੰਦੇ ਆ। ਸਭ ਤੋਂ ਪਹਿਲਾਂ ਇੱਕ ਨਾਰੀਅਲ ਦਾ ਗੁੱਟ ਲੈਣਾ ਤੇ ਤੁਸੀਂ ਕਰਦ ਦੀ ਮਦਦ ਨਾਲ ਇਸ ਤਰ੍ਹਾਂ ਇਹਨੂੰ ਉੱਪਰੋਂ ਗੋਲ ਕੱਟ ਲੈਣਾ। ਤੁਸੀਂ ਇਸ ਤਰ੍ਹਾਂ ਕੱਟਣਾ ਇਹਨੂੰ, ਜਿਹੜਾ ਆਪਾਂ ਦੁਬਾਰਾ ਇਹਦੇ ਵਿੱਚ ਕਾਜੂ ਬਦਾਮ ਪਾ ਸਕੀਏ, ਇੰਨਾ ਕੁ ਤਾਂ ਇਹਦੇ 'ਚ ਸੁਰਾਖ ਕਰਨਾ ਤੇ ਉੱਪਰੋਂ ਆਟੇ ਨਾਲ ਦੁਬਾਰਾ ਬੰਦ ਕਰ ਸਕੇ। ਇਸ ਤਰ੍ਹਾਂ ਤੁਸੀਂ ਇਹਦੇ ਕੱਟ ਲਾਉਣਾ, ਉੱਪਰੋਂ ਇੱਕ ਪੀਸ ਉਤਾਰ ਲੈਣਾ। ਨਾਰੀਅਲ ਦੇ ਗੁੱਟ ਦਾ ਇੱਕ ਛੋਟਾ ਜਿਹਾ ਪੀਸ ਉਤਾਰਤਾ ਤੇ ਹੁਣ ਤੁਸੀਂ ਕੀ ਕਰਨਾ, ਗੁੱਟ ਨੂੰ ਹੈ ਜਿਹੜਾ ਉਹ ਚੈੱਕ ਕਰਨਾ ਵੀ ਵਿੱਚੋਂ ਖਰਾਬ ਤਾਂ ਨਹੀਂ। ਜਿਹੜਾ ਆਪਣਾ ਨਾਰੀਅਲ ਦਾ ਗੁੱਟ ਹੈ ਬਿਲਕੁਲ ਵਿੱਚੋਂ ਵਧੀਆ ਹੈਗਾ, ਇਹਨੂੰ ਕੁਝ ਵੀ ਨਹੀਂ ਹੋਇਆ। ਤੇ ਕਈ ਆਏ ਹੁੰਦਾ ਕਈ ਵਾਰ ਵਿੱਚੋਂ ਖਰਾਬ ਨਿਕਲ ਜਾਂਦੇ, ਜਿਹੜਾ ਖਰਾਬ ਹੈ ਉਹ ਤੁਸੀਂ ਨਹੀਂ ਲੈਣਾ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਚ ਪਾਵਾਂਗੇ ਆਪਾਂ ਬਦਾਮ। ਜਿਹੜੇ ਬਦਾਮ ਨੇ ਉਹ ਆਪਾਂ ਅੱਠ ਤੋਂ ਦਸ ਬਦਾਮ ਇਹਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਦਸ ਬਦਾਮ ਪਾ ਲਾਂਗੇ ਸਭ ਤੋਂ ਪਹਿਲਾਂ। ਲਓ ਜੀ, ਬਦਾਮ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਚ ਅੱਠ ਤੋਂ ਦਸ ਕਾਜੂ। ਕਾਜੂ ਜਿਹੜੇ ਤੁਸੀਂ ਵਧੀਆ ਲੈਣੇ, ਜ਼ਿਆਦਾ ਕਾਜੂ ਨਹੀਂ ਪਾਉਣੇ ਤੇ ਨਾ ਹੀ ਜ਼ਿਆਦਾ ਬਦਾਮ ਪਾਉਣੇ, ਜਿਹੜਾ ਕਿ ਆਪਣਾ ਨਾਰੀਅਲ ਪਹਿਲਾਂ ਹੀ ਪੂਰਾ ਭਰ ਜੇ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਮਗਜ। ਮਗਜ ਆਪਾਂ ਚਾਰੇ ਤਰ੍ਹਾਂ ਦੇ ਰਲਾ ਲਏ ਆ ਤੇ ਮਗਜ ਨੂੰ ਆਪਾਂ ਹੁਣ ਇਹ ਵੀ ਵਿੱਚ ਪਾ ਲਏ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਅੱਠ ਤੋਂ ਦਸ ਭੂਰੀਆਂ ਮਿਰਚਾਂ। ਭੂਰੀਆਂ ਮਿਰਚਾਂ ਤੁਸੀਂ ਕਾਲੀਆਂ ਦੀ ਜਗ੍ਹਾ ਭੂਰੀਆਂ ਹੀ ਪਾਇਓ, ਕਿਉਂਕਿ ਭੂਰੀਆਂ ਬਹੁਤ ਵਧੀਆ ਰਹਿੰਦੀਆਂ ਇਸ ਲਈ। ਤੇ ਹੁਣ ਇਸ ਤੋਂ ਬਾਅਦ ਪਾਵਾਂਗੇ ਆਪਾਂ ਖਸਖਸ। ਖਸਖਸ ਦੇ ਆਪਾਂ ਦੋ ਚਮਚ ਪਾਵਾਂਗੇ ਖਸਖਸ। ਕਾਲੀ ਜਾਂ ਚਿੱਟੀ ਕੋਈ ਵੀ ਲੈ ਸਕਦੇ ਹੋ, ਪਰ ਆਪਣੇ ਕੋਲ ਕਾਲੀ ਖਸਖਸ ਸੀ, ਇਸ ਕਰਕੇ ਆਪਾਂ ਕਾਲੀ ਖਸਖਸ ਨੂੰ ਇਹਦੇ ਵਿੱਚ ਭਰ ਲਿਆ। ਲਓ ਜੀ, ਹੁਣ ਆਪਾਂ ਇਹਦੇ ਚ ਪਾਉਣੀਆਂ ਪੰਦਰਾਂ ਤੋਂ ਵੀਹ ਦਾਖਾਂ। ਦਾਖਾਂ ਪਾ ਕੇ ਤੁਸੀਂ ਇਹਨੂੰ ਫੁੱਲ ਭਰ ਲੈਣਾ, ਜਿੰਨਾ ਵੀ ਸਮਾਨ ਆਪਾਂ ਉਹਦੇ ਨਾਲ ਇਹ ਦੇਖੋ ਤੁਸੀਂ ਪੂਰਾ ਹੀ ਭਰ ਜਾਂਦਾ ਹੈਗਾ। ਪੀਸ ਕੱਟਿਆ ਸੀ ਉਹਨੂੰ ਦੁਬਾਰਾ ਉੱਪਰ ਇਹਦੇ ਆਪਾਂ ਲਾ ਲੈਣਾ ਤੇ ਉੱਪਰੋਂ ਆਪਾਂ ਇਹਨੂੰ ਆਟੇ ਨਾਲ ਬੰਦ ਕਰ ਲਾਂਗੇ। ਜਿਹੜਾ ਆਟਾ ਸੀ ਉਹ ਆਪਾਂ ਪਹਿਲਾਂ ਹੀ ਗੁੰਨ ਕੇ ਰੱਖਿਆ ਹੋਇਆ। ਗੁੰਨੇ ਹੋਏ ਆਟੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਬੰਦ ਕਰੋਗੇ, ਜਿਹੜਾ ਇਹਦੇ ਵਿੱਚ ਦੁੱਧ ਹੈ ਵੀ ਉਹ ਇਹਦੇ ਵਿੱਚ ਨਾ ਜਾਵੇ। ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਬੰਦ ਕਰ ਦੇਣਾ। ਜੀ, ਗੁੱਟ ਨੂੰ ਆਪਾਂ ਆਟੇ ਨਾਲ ਚੰਗੀ ਤਰ੍ਹਾਂ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਬੰਦ ਕਰਨ ਤੋਂ ਬਾਅਦ ਆਟੇ ਨੂੰ ਜਿਹੜਾ ਇਹਦੇ ਉੱਪਰ ਗਿੱਲਾ ਆਟਾ ਸੀ ਉਹਨੂੰ ਸਿਲੰਡਰ ਦੇ ਉੱਪਰ ਕਰਕੇ ਇਹਨੂੰ ਪਕਾ ਲਿਆ ਥੋੜਾ ਜਿਹਾ, ਤਾਂ ਜੋ ਜਿਹੜਾ ਆਟਾ ਲੱਗਿਆ ਉਹ ਦੁੱਧ 'ਚ ਮਿਕਸ ਨਾ ਹੋਵੇ। ਤੇ ਹੁਣ ਆਪਾਂ ਇੱਕ ਲੈਣੀ ਹੈ ਕੜਾਹੀ। ਸਭ ਤੋਂ ਪਹਿਲਾਂ ਆਪਾਂ ਅੱਗ ਮਚਾ ਲਈ। ਜਿਹੜੀ ਅੱਗ ਹੈ ਉਹ ਆਪਾਂ ਗੋਹਿਆਂ ਦੀ ਮਚਾਈ ਹੈ। ਉਹ ਗੋਹਿਆਂ ਦੀ ਅੱਗ ਐ ਮਚਾਈ ਹੈ ਵੀ ਜਿਹੜੀ ਗੋਹਿਆਂ ਦੀ ਅੱਗ ਹੈ ਉਹ ਘੱਟ ਮੱਚਦੀ ਹੈ, ਜੇ ਆਪਾਂ ਲੱਕੜ ਲਾਤੀ ਤਾਂ ਜ਼ਿਆਦਾ ਸੇਕ ਹੋ ਜਾਊਗਾ। ਤੇ ਹੁਣ ਆਪਾਂ ਕੜਾਹੀ ਨੂੰ ਧਰ ਲਿਆ ਚੁੱਲ੍ਹੇ ਦੇ ਉੱਪਰ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਦੋ ਲੀਟਰ ਦੁੱਧ।
ਲਓ ਜੀ, ਹੁਣ ਆਪਾਂ ਕੜਾਹੀ ਦੇ ਵਿੱਚ ਦੋ ਲੀਟਰ ਦੁੱਧ ਪਾ ਲਿਆ। ਲਓ ਜੀ, ਜਿਹੜਾ ਆਪਣਾ ਦੁੱਧ ਸੀ ਉਹ ਉਬਲਣਾ ਸ਼ੁਰੂ ਹੋ ਗਿਆ ਤੇ ਉਹਨੂੰ ਹਲਕਾ ਹਲਕਾ ਆਪਾਂ ਹਿਲਾਵਾਂਗੇ। ਹਿਲਾ ਕੇ ਇਸ ਦੁੱਧ ਨੂੰ ਆਪਾਂ ਇਸ ਤਰ੍ਹਾਂ ਉੱਪਰ ਪਾਈ ਜਾਵਾਂਗੇ ਇਹਦੇ, ਤੇ ਇਹਨੂੰ ਦੁੱਧ ਦੇ ਵਿੱਚ ਤੁਸੀਂ ਹਲਕਾ ਹਲਕਾ ਖੁਰਚਣਾ ਮਾਰਦੇ ਰਹਿਣਾ, ਗੁੱਟ ਦੇ ਉੱਪਰ ਪਾਈ ਜਾਣਾ। ਲਓ ਜੀ, ਹੁਣ ਆਪਾਂ ਇੱਕ ਕਰਦ ਦੀ ਮਦਦ ਦੇ ਨਾਲ ਇਹਨੂੰ ਛੋਟੇ ਛੋਟੇ ਟੁਕੜਿਆਂ ਨਾਲ ਕੱਟਾਂਗੇ। ਲਓ ਜੀ, ਜਿਹੜੇ ਆਪਾਂ ਇਹਦੇ ਵਿੱਚ ਕਾਜੂ, ਬਦਾਮ, ਪਿਸਤਾ ਪਾਏ ਸੀ, ਉਹ ਸਾਰੀਆਂ ਚੀਜ਼ਾਂ ਦੁੱਧ ਦੀ ਭਾਫ ਦੇ ਨਾਲ ਫੁੱਲ ਚੁੱਕੀਆਂ ਨੇ ਤੇ ਹੁਣ ਆਪਾਂ ਇਹਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਵਾਂਗੇ ਮਿਕਸਰ ਜੱਗ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਜੱਗ ਦੇ ਵਿੱਚ ਪਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਖੋਆ ਸੀ ਆਪਣਾ, ਉਹ ਆਪਣਾ ਹੀ ਸਮਾਨ ਗ੍ਰਾਈਂਡ ਕਰਦੇ ਕਰਦੇ ਬਹੁਤ ਹੀ ਸੰਘਣਾ ਹੋ ਗਿਆ ਤੇ ਹੁਣ ਆਪਾਂ ਇਹਦੇ ਚ ਪੀਸੀ ਹੋਈ ਮਿਸਰੀ ਐਡ ਕਰਾਂਗੇ। ਜਿਹੜੀ ਮਿਸਰੀ ਹੈ ਤੁਸੀਂ ਬਹੁਤ ਹੀ ਘੱਟ ਐਡ ਕਰਨੀ ਹੈ ਕਿਉਂਕਿ ਖੋਆ ਪਹਿਲਾਂ ਹੀ ਮਿੱਠਾ ਹੁੰਦਾ ਹੈਗਾ। ਲਓ ਜੀ, ਖੋਏ ਦੇ ਵਿੱਚ ਆਪਾਂ ਪੀਸੀ ਹੋਈ ਮਿਸਰੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ 'ਚ ਪੀਸਿਆ ਹੋਇਆ ਸਮਾਨ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਰਲਾਵਾਂਗੇ ਸਾਰੀਆਂ ਚੀਜ਼ਾਂ ਨੂੰ। ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਹਨਾਂ ਨੂੰ ਮਿਕਸ ਕਰਕੇ ਆਪਾਂ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਨਾਂ ਦੀਆਂ ਵੱਟਾਂਗੇ ਪਿੰਨੀਆਂ। ਲਓ ਜੀ, ਇਸ ਤਰ੍ਹਾਂ ਆਪਾਂ ਪਿੰਨੀਆਂ ਵੱਟ ਲਾਂਗੇ ਤੇ ਆਪਾਂ ਸ਼ਾਮ ਨੂੰ ਇੱਕ ਪਿੰਨੀ ਰੋਜ਼ ਦੁੱਧ ਨਾਲ ਲੈਣੀ ਹੈ ਤੇ ਇਹਦੇ ਨਾਲ ਤੁਹਾਡਾ ਸਿਰ ਵੀ ਨਹੀਂ ਦੁਖੂਗਾ, ਅੱਧਾ ਸਿਰ ਵੀ ਨਹੀਂ ਦੁਖੂਗਾ ਤੇ ਜਿੰਨਾ ਭੈਣ ਭਰਾਵਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਉਹ ਬਿਲਕੁਲ ਖਤਮ ਹੋ ਜੂਗੀ, ਰੇਸ਼ਾ ਵੀ ਖਤਮ ਹੋ ਜੂਗਾ। ਵੀਡੀਓ ਵਧੀਆ ਲੱਗੀ ਤਾਂ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।